ਤੇ ਹਾਂਜੀ, ਅੱਜ ਆਏ ਆ ਜੀ ਇੱਥੇ ਆਪਣੇ ਬਾਈ ਹੁਣਾਂ ਦੇ ਕੋਲ, ਤੇ ਬਾਈ ਹੁਣਾਂ ਦਾ ਜਿਹੜਾ ਤੁਹਾਨੂੰ ਅੱਗੇ ਵੀ ਦਿਖਾਇਆ ਸੀ ਖਾਲਸੇ ਦਾ ਢਾਬਾ, ਜਿਹੜਾ ਇਹ ਹੈਗੇ ਆ ਜੀ ਫਿਰੋਜ਼ਪੁਰ ਬੱਸ ਸਟੈਂਡ ਦੇ ਫਿਰੋਜ਼ਪੁਰ ਜਿਹੜਾ ਪੁਲ ਦੇ ਥੱਲੇ ਬਾਈ ਹੁਣੀ ਲਾਉਂਦੇ ਸੀ। ਇੱਥੇ ਕਾਫੀ ਦਿਨਾਂ ਤੋਂ ਬਾਈ ਹੁਣਾਂ ਨੂੰ ਇੱਕ ਦਿੱਕਤ ਪਰੇਸ਼ਾਨੀ ਆ ਰਹੀ ਆ ਵੀ ਇੱਥੇ ਨਾ ਕੁਝ ਕੁ ਪੁਲਿਸ ਮੁਲਾਜ਼ਮ ਜਿਹੜੇ ਆ ਰੋਜ਼ ਸਵੇਰ ਨੂੰ ਆ ਕੇ ਜਦੋਂ ਰੋਟੀ ਦਾ ਟਾਈਮ ਹੁੰਦਾ ਜਿੱਦਾਂ ਗਿਆਰਾਂ ਬਾਰਾਂ ਵਜੇ ਇੱਥੇ ਆ ਕੇ ਨਾਕਾ ਲਾ ਕੇ ਖੜ ਜਾਂਦੇ ਆ। ਤੇ ਮੁਲਾਜ਼ਮ ਲੋਕਲ ਥਾਣੇ ਦੇ ਨਹੀਂ ਹੈਗੇ, ਹੈਗੇ ਵੀ ਖੰਨੇ ਖੁੰਨੇ ਸਾਈਡ ਦੇ ਨੇ, ਪਤਾ ਨੀ ਕਿਹੜਾ ਕੌਣ ਕੌਣ ਕਿਹੜਾ ਮੁਲਾਜ਼ਮ ਆ। ਇਹ ਹੁਣ ਤਫਤੀਸ਼ ਕਰਾਂਗੇ ਵੀ ਕਿਹੜਾ ਬੰਦਾ ਇੱਥੇ ਆ ਕੇ ਇਹ ਚੀਜ਼ਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਇੱਥੇ ਹੋਰ ਕਿਸੇ ਵੀ ਪ੍ਰਵਾਸੀ ਨੂੰ ਜਾਂ ਕਿਸੇ ਹੋਰ ਨੂੰ ਪੁਲਿਸ ਵੱਲੋਂ ਤੰਗ ਨਹੀਂ ਕੀਤਾ ਜਾਂਦਾ ਤੇ ਪੰਜਾਬੀਆਂ ਨੂੰ ਹੀ ਕਿਉਂ ਕੀਤਾ ਜਾ ਰਿਹਾ ਹੈ? ਤੇ ਗੱਲਬਾਤ ਕਰ ਲੈਂਦੇ ਆ ਬਾਈ ਨਾਲ ਤੇ ਬਾਈ ਨੂੰ ਜਾਣਦੇ ਆ। ਬਾਈ ਜੀ, ਹਾਂਜੀ ਬਾਈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਿਵੇਂ ਕੀ ਹਾਲ ਚਾਲ ਆ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ ਜੀ?
ਬਾਈ ਜੀ, ਕੀ ਦਿੱਕਤ ਆ ਰਹੀ ਹੈ? ਕੰਮ ਕਾਰ ਪਹਿਲਾਂ ਦੱਸ ਕਿੱਦਾਂ, ਠੀਕ ਹੈ?
ਕੰਮ ਕਾਰ ਜੀ ਸੰਗ ਦੇ ਸਿਰ ਤੇ ਵਧੀਆ ਚੱਲਿਆ ਸੀਗਾ ਜੀ, ਤੇ ਕੁਝ ਮੁਲਾਜ਼ਮ ਚਾਰ ਪੰਜ ਦਿਨਾਂ ਤੋਂ ਬਾਅਦ ਆ ਕੇ ਖੰਨੇ ਤੋਂ ਆ ਕੇ ਨਾਕਾ ਲਾ ਕੇ ਖੜਨ ਲੱਗ ਗਏ ਉਰੇ ਜੀ, ਜਿਹਦੇ ਕਰਕੇ ਫਿਰ ਸੰਗਤ ਕੁਝ ਤਾਂ ਡਰਦੀ ਰੁਕਦੀ ਨਹੀਂ ਵੀ ਚਲਾਨ ਹੋ ਜੂ, ਕੁਝ ਪੈਸਿਆਂ ਕਰਕੇ।
ਅੱਛਾ ਅੱਛਾ ਅੱਛਾ
ਬਾਈ ਗੱਲ ਕਈ ਵਾਰ ਮੁੰਡੇ ਆਉਂਦੇ ਇੱਕੋ ਦਮ ਬ੍ਰੇਕ ਮਾਰ ਦਿੰਦੇ ਆ ਜੀ, ਕਈ ਵਾਰ ਇੱਥੇ ਡਿੱਪ ਆਉਂਦੇ ਆ। ਇੱਕ ਨਾ ਸਿੰਘਣੀ ਦੇ ਬਾਣੇ ਨੂੰ ਵੀ ਅੱਗ ਲੱਗੀ, ਭੱਜ ਕੇ ਜਾ ਕੇ ਉਹਨਾਂ ਨੂੰ ਬਚਾਉਣ ਦੀ ਖਾਤਰ ਕੋਈ ਸੜਕ ਦੇ ਇੱਕੋ ਦਮ ਵਿਚਾਲੇ ਹੋ ਜਾਂਦੇ ਜੀ।
ਅੱਛਾ
ਇਹਨਾਂ ਦੀ ਇਹੀ ਦਿੱਕਤ ਪੈਂਦੀ ਹੈ ਕਿਉਂਕਿ ਡਰਦਾ ਇਹਨਾਂ ਕੋਲੋਂ ਕੋਈ ਰੋਕਦਾ ਨਹੀਂ ਆਪਣੇ ਕੋਲ ਜੀ।
ਅੱਛਾ
ਇਹ ਆਉਂਦੇ ਖੰਨੇ ਤੋਂ ਹੀ ਆ, ਲਾਡੋਵਾਲ ਦੇ ਐਸਆਈ ਸਤਨਾਮ ਸਿੰਘ ਜੀ ਆ ਜੀ, ਇਹ ਕਦੇ ਵੀ ਇਹਨਾਂ ਨੇ ਇੱਕ ਨਾਕਾ ਲਾਉਣ ਦੀ ਸ਼ੁਰੂਆਤ ਕੀਤੀ, ਉਹ ਪੰਜ ਧੀਆਂ ਕਰਕੇ ਕਹਿੰਦੇ ਵੀ ਪੰਜ ਧੀਆਂ ਦਾ ਅਸੀਂ ਪਾਪ ਨਹੀਂ ਲੈਣਾ, ਉਹਨਾਂ ਨੇ ਨਾਕਾ ਲਾਉਣਾ ਹੀ ਛੱਡਤਾ ਸੀ।
ਹਾਂ ਹੂੰ
ਪਰ ਇਹ ਖੰਨੇ ਤੋਂ ਆ ਕੇ ਉਰੇ ਨਾਕਾ ਲਾਉਂਦੇ।
ਹੂੰ ਹੂੰ ਹੂੰ
ਅੱਜ ਸਵੇਰ ਦੇ ਇੱਕ ਵਕੀਲ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਸਮਾਂ ਤੋਂ ਉਹਨਾਂ ਨੂੰ ਕਹਿੰਦੇ ਕਹਿੰਦੇ ਜਾ ਕੇ ਤੂੰ ਮੈਨੂੰ ਕਹਿੰਦੇ ਨਾਲ ਉਹਨਾਂ ਦੇ ਵੀ ਡੀਸੀ ਦੇ ਦਫ਼ਤਰ ਮੂਹਰੇ ਜਾ ਕੇ ਚਾਹੇ ਡੀਸੀ ਨੂੰ ਕਹਿ ਦਿਓ, ਅਸੀਂ ਨਹੀਂ ਕਹਿੰਦੇ ਨਾਕਾ ਛੱਡਣਾ ਉਰੇ ਜੀ।
ਅੱਛਾ
ਕਹਿੰਦੇ ਨਾਕਾ ਸਾਡਾ ਪੱਕਾ ਵਾ ਉਰੇ, ਅਸੀਂ ਪੱਕਾ ਹੀ ਲਾਉਂਦੇ ਹਾਂ ਜੀ।
ਅੱਛਾ, ਪੱਕਾ ਹੀ ਲਾਉਣਾ ਇੱਥੇ ਨਾਕਾ।
ਹਾਂਜੀ, ਆਉਂਦੇ ਹੁਣ ਖੰਨੇ ਤੋਂ ਹੀ ਇਹ ਆਪਣੇ ਨੂੰ ਟ੍ਰੈਫਿਕ ਦੇ ਇੰਚਾਰਜ ਕਰਦੇ ਆ।
ਹਾਂ
ਇਹਨਾਂ ਦਾ ਫਰਜ਼ ਬਣਦਾ ਵੀ ਟ੍ਰੈਫਿਕ ਨੂੰ ਕੰਟਰੋਲ ਕਰਨਾ ਆਏ ਆ, ਪਰ ਇੱਥੇ ਰਿਸ਼ਵਤਾਂ ਜਾਂ ਆਉਣੀਆਂ ਚਲਾਨ ਦੇ ਬਹਾਨੇ ਸੜਕ ਦੇ ਵਿਚਾਲੇ, ਉਹ ਗੱਲ ਮਾਲ ਗਲਤ ਆਈ।
ਹਾਂ ਹੂੰ
ਉਹ ਸਾਹਮਣੇ ਕੈਮਰੇ ਲੱਗੇ ਹੋਏ ਆ ਜੀ, ਉਹ ਪਤਾ ਨਹੀਂ ਕਿਸ ਦਫ਼ਤਰ 'ਚ ਜਾਂਦੇ ਆ, ਉਹ ਕੈਮਰੇ ਦੀ ਤੁਸੀਂ ਵੀਡੀਓ ਕਢਵਾ ਕੇ ਦੇਖ ਲਿਓ। ਗੱਡੀ ਪਿੱਛੋਂ ਪੂਰੀ ਤੇਜ਼ ਤੇ ਆਉਂਦੀ ਹੈ, ਵਿਚਾਲੇ ਹੋ ਕੇ ਇੱਕਦਮ ਉਹਨਾਂ ਰੋਕਦੇ ਆ, ਡੰਡੇ ਮਾਰਦੇ ਆ। ਮੋਟਰਸਾਈਕਲ ਤੇ ਕੋਈ ਜਾਂਦਾ ਬੰਦਾ ਨਾ ਨਹੀਂ ਰੁਕਦਾ, ਕਈ ਲੋਕ ਤਾਂ ਦੁਕਾਨ ਤੇ ਧਰ ਦਿੰਦੇ ਆ ਜੀ।
ਅੱਛਾ
ਉਰੇ ਇਹ ਵੀਡੀਓ ਜਿਹੜੀ ਚੜੀ ਹੈ, ਵੀਡੀਓ ਦੇ ਵਿੱਚ ਆਪਣੇ ਆਪ ਵੀਰੇ ਕਮੈਂਟਾਂ ਦੇ ਵਿੱਚ ਦੱਸਣਗੇ ਵੀ ਇਹ ਨਿਹੰਗ ਸਿੰਘ ਜੀ ਗੱਲ ਸਹੀ ਕਹਿ ਰਹੇ ਆ ਜੀ। ਅਸੀਂ ਉਰੇ ਬਹੁਤ ਕੁਝ ਦੇਖਿਆ ਜੀ।
ਅੱਛਾ
ਫਿਰ ਕੋਈ ਗੱਡੀ ਵਾਲਾ ਵਾ ਨਹੀਂ ਕਿਸੇ ਕੋਲ ਗੂਗਲ ਪੇ ਦੇ ਵਿੱਚ ਆ, ਫਿਰ ਕਹਿਣਗੇ ਬਾਬਾ ਜੀ ਕੋਲ ਕਰਾ ਲਓ ਤੇ ਬਾਬਾ ਜੀ ਤੋਂ ਲਿਓ।
ਅੱਛਾ, ਰਿਸ਼ਵਤ ਜਿਹੜੀ ਆ ਉਹ ਤੁਹਾਡੇ ਜਰੀਏ।
ਸਾਨੂੰ ਕਹਿਣਗੇ ਵੀ ਉਹਨਾਂ ਕੋਲ ਗੂਗਲ ਪੇ ਕਰ ਦਿਓ, ਹੁਣ ਸਾਡੇ ਕੋਲ ਕੰਮ ਆਊਗਾ ਤਾਂ ਅਸੀਂ ਤਾਂ ਹੀ ਦੇਵਾਂਗੇ। ਪਹਿਲੀ ਗੱਲ ਜੀ, ਖਾਲਸਾ ਰਿਸ਼ਵਤ ਵਾਲੇ ਕੰਮ 'ਚ ਨਹੀਂ ਆਉਂਦਾ, ਕਿਉਂਕਿ ਫਿਰ ਅਸੀਂ ਆਪ ਨਾਲ ਚੋਰ ਵੱਜਾਂਗੇ।
ਹੂੰ
ਅਸੀਂ ਇਸ ਕਰਕੇ ਸਾਰਿਆਂ ਨੂੰ ਮਨਾ ਕੀਤਾ ਆ ਵੀ ਵੀਰੇ ਇਹ ਕੰਮ ਨਹੀਂ ਉਰੇ ਹੋਣਾ।
ਓਕੇ। ਅੱਛਾ, ਤੇ ਬਾਈ ਹੁਣ ਕਿੰਨਾ ਖਾਣਾ ਖੂਣਾ ਕਿੰਨਾ ਕੁ- ਕਿੰਨੇ ਦਿਨ ਹੋ ਗਏ ਇਸ ਚੀਜ਼ ਕੇ ਕੰਮ ਚੱਲਦੇ ਨੂੰ?
ਇਹ ਜੀ ਤੁਸੀਂ ਜਦੋਂ ਵੀਡੀਓ ਚੜਾਈ ਆ ਜੀ, ਉਹ ਤੋਂ ਪੰਜ ਕੁ ਦਸ ਦਿਨਾਂ ਬਾਅਦ ਆ ਕੇ ਪੱਕੇ ਖੜਨ ਲੱਗ ਗਏ ਉਰੇ ਜੀ, ਉਰੇ ਪੱਕਾ ਹੀ ਲਾ ਕੇ ਖੜ ਗਿਆ ਆਹ।
ਅੱਛਾ, ਪੱਕਾ ਹੀ ਨਾਕਾ ਲਾਉਣਾ ਸ਼ੁਰੂ ਕਰਤਾ ਇਹਨੇ।
ਹੁਣ ਇਹਨਾਂ ਨੇ ਤਿੰਨ ਕੁ ਦਿਨ ਵਿੱਚ, ਜਿੱਦਣ ਮੈਂ ਪਹਿਲਾ ਦਿਨ ਕਿਹਾ ਸੀ ਇਹਨਾਂ ਨੂੰ, ਇਹਨਾਂ ਦੇ ਅਫਸਰਾਂ ਨੂੰ ਸਿੰਘਣੀ ਵੀ ਦੇਖੀ ਜਾਵੇ ਕੀ ਬੋਲੀ ਜਾਂਦਾ, ਉਹਦੇ ਹੀ ਗੱਡੀ ਵਿਚਾਲੇ ਕਰਕੇ ਤੇਲ ਪਾ ਕੇ ਅੱਗ ਲਾਉਣ ਦੀ ਸਲਾਹ ਸੀਗੀ।
ਅੱਛਾ
ਸਵੇਰ ਤੋਂ ਲਾ ਕੇ ਸ਼ਾਮ ਤੱਕ ਦੋ ਸੌ ਸੱਤਰ ਰੁਪਏ ਵੱਟੇ।
ਅੱਛਾ,
ਆਹ ਪੰਪ ਵਾਲੇ ਵੀਰੇ ਤੋਂ ਪੁੱਛ ਲਓ ਜੀ, ਦੋ ਸੌ ਰੁਪਇਆ ਤੇਲ ਦੇ ਲਈ ਉਧਾਰ ਪਵਾ ਕੇ ਗਿਆ ਉਹਦੇ ਕੋਲੋਂ। ਉਹ ਪੰਪ ਤੋਂ ਆਹ ਜਿਹੜਾ ਖੱਬੇ ਹੱਥ ਵਾਲਾ ਦਾ ਉਹ ਜੱਗੇ ਦਾ ਡੈਡੀ ਆ ਜੀ, ਉਹ ਆਪਣੇ ਆਪ ਦੱਸੂਗਾ ਵੀ ਹਾਂਜੀ ਦੋ ਸੌ ਰੁਪਏ ਦਾ ਆਧਾਰ ਕਾਰਡ।
ਅੱਛਾ ਅੱਛਾ, ਇਹ ਹੋਰ ਕਿਸੇ ਨੂੰ ਤੰਗ ਨਹੀਂ ਕਰ ਰਹੇ?
ਇਹ ਜੀ ਗੱਡੀਆਂ ਜਿੰਨੀਆਂ ਗੱਡੀਆਂ ਕਾਰ ਵਾਲੇ ਨੂੰ ਇਹਨਾਂ ਨੇ ਕਿਸੇ ਨੂੰ ਨਹੀਂ ਕਹਿਣਾ, ਹੋਰ ਬੱਸਾਂ ਵਾਲਿਆਂ ਨੇ ਕੁਛ ਨੂੰ ਨਹੀਂ ਕਹਿਣਾ।
ਅੱਛਾ
ਇਹਨਾਂ ਨੇ ਜਿਹੜੀਆਂ ਕਸ਼ਮੀਰ ਤੋਂ ਫਰੂਟ ਵਾਲੀਆਂ ਗੱਡੀਆਂ ਆਉਂਦੀਆਂ ਜਾਂ ਜਿਹੜੀਆਂ ਸਲੀਪਰ ਬੱਸਾਂ ਆਉਂਦੀਆਂ ਜਿਨ੍ਹਾਂ ਉੱਤੇ ਸਮਾਨ ਰੱਖਿਆ ਹੁੰਦਾ, ਉਹਨਾਂ ਨੂੰ ਰੋਕ ਰੋਕ ਕੇ ਕਹਿਣਾ।
ਅੱਛਾ
ਤੁਹਾਨੂੰ ਇੱਥੇ ਅਸੀਂ ਵੀਡੀਓ ਦਿਖਾ ਦਾਂਗੇ, ਬੱਸ ਵਾਲਾ ਕੰਡਕਟਰ ਪਹਿਲਾਂ ਹੀ ਉਤਰੂਗਾ, ਗੱਡੀ ਦੇ ਨਾਲ ਲਾ ਕੇ ਕਦੇ ਕੋਈ ਪੰਜ ਸੌ ਕੋਈ ਹਜ਼ਾਰ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਅੱਠ ਹਜ਼ਾਰ ਰੁਪਇਆ ਇੱਕ ਬੰਦੇ ਨੂੰ ਰਿਸ਼ਵਤ ਲਿੱਤੀ, ਉਹ ਬੰਦਾ ਹੀ ਗੱਡੀ ਲੈ ਕੇ ਚੱਲ ਗਿਆ, ਨਹੀਂ ਅਸੀਂ ਉਹਦਾ ਸਾਰਾ ਐਡਰੈਸ ਲੈ ਕੇ ਰੱਖਣਾ ਸੀਗਾ।
ਅੱਛਾ।
ਹਾਂਜੀ, ਉਰੇ
ਤੇ ਬਾਈ ਕਿੰਨਾ ਹੁਣ ਖਾਣਾ ਕਿੰਨਾ ਕੁ ਬਚਿਆ ਪਿਆ ਤੁਹਾਡੇ ਕੋਲ?
ਆਹ ਦੇਖ ਲਓ ਵੀਰ ਜੀ, ਸਵੇਰ ਦਾ ਕੰਮ ਕਰ ਰਹੇ ਆ ਜੀ, ਕੋਈ ਕਮੀ ਵੇਚੀ ਤੁਸੀਂ ਆਪ ਦੇਖ ਲਓ।
ਹੂੰ ਹੂੰ ਇਹਦਾ ਤੁਹਾਡਾ ਸਮਾਨ ਮਿਲਾ ਉਵੇਂ ਦਾ ਉਵੇਂ ਪਿਆ ਸਾਰਾ।
ਅੱਜ ਬਸ ਇਹ ਆ ਵੀ ਉਵੇਂ ਪਿਆ ਜੀ, ਅੱਜ ਅੱਜ ਵਧਾ ਕੇ ਜਾਵਾਂਗੇ ਜੀ।
ਹੂੰ ਹੂੰ ਹੂੰ
ਆਹ ਲਓ ਜੀ, ਇਹ ਦਾਲ ਬਣਾਉਣੀ ਆ।
ਤੇ ਨਾਕਾ ਅੱਜ ਵੀ ਲਾਇਆ ਇਹਨਾਂ ਨੇ?
ਹੁਣੇ ਗਏ ਥੋੜ੍ਹਾ ਚਿਰ ਪਹਿਲਾਂ, ਤੁਹਾਡੇ ਤੋਂ ਪਹਿਲਾਂ ਹੀ ਗਏ, ਵੱਧ ਤੋਂ ਵੱਧ ਅੱਧਾ ਘੰਟਾ ਅੱਧਾ ਘੰਟਾ ਪਹਿਲਾਂ ਗਏ, ਅੱਧਾ ਘੰਟਾ ਪਹਿਲਾਂ ਗਏ ਹੋਣੇ ਤੁਹਾਡੇ ਤੋਂ।
ਅੱਛਾ ਅੱਛਾ, ਬਸ ਅੱਧਾ ਘੰਟਾ ਪਹਿਲਾਂ ਗਏ ਨੇ।
ਹਾਂਜੀ, ਇਹਨਾਂ ਨੇ ਸਵੇਰੇ ਸਾਢੇ ਕੁ ਗਿਆਰਾਂ ਵਜੇ ਆ ਕੇ ਖੜ੍ਹ ਜਾਣਾ ਜੀ, ਤੇ ਫਿਰ ਉਹਨਾਂ ਨੇ ਤਿੰਨ ਸਾਢੇ ਤਿੰਨ ਵਜੇ ਇੱਥੋਂ ਜਦੋਂ ਗਾਹਕ ਦਾ ਟਾਈਮ ਹੁੰਦਾ ਲੰਘ ਜਾਂਦਾ, ਉਸ ਤੋਂ ਬਾਅਦ ਇਹਨਾਂ ਨੇ ਚਾਲੇ ਪਾ ਜਾਣੇ ਆ।
ਅੱਛਾ ਅੱਛਾ, ਉਦੋਂ ਬਾਅਦ ਚੱਲ ਜਾਣਾ ਆ।
ਆਸਾਂ ਨੇ ਇੱਕ ਦਿਨ ਕਿਹਾ ਵੀ ਸੀ ਇਹਨਾਂ ਦੇ ਵੀ ਵੀਰੇ ਤੁਹਾਡੀਆਂ ਲੱਖ ਰੁਪਈਆ ਤਨਖਾਹਾਂ ਵਾ, ਠੀਕ ਆ, ਅਸੀਂ ਕਿਰਤ ਕਮਾਈ ਕਰਦੇ ਹਾਂ, ਪੰਜ ਧੀਆਂ ਦੀ ਕਿਰਤ ਕਮਾਈ ਕਰਕੇ ਮੈਂ ਪਾਲ ਰਿਹਾ, ਫਿਰ ਤੁਹਾਡੇ ਤਨਖਾਹ ਤੁਸੀਂ ਰਹੇ ਬਦਲ ਲੈਂਦੇ, ਤੁਹਾਡੇ ਜਵਾਕ ਕੋਈ ਮਾਰੇ ਵੱਲੀ ਓਕਣਾ ਹੋ ਜਾਂਦਾ, ਫਿਰ ਤੁਸੀਂ ਕਹਿੰਦੇ ਪਰਮੇਸ਼ਰ ਨੇ ਸਾਡੇ ਨਾਲ ਮਾੜੀ ਕੀਤੀ।
ਹੂੰ
ਪਰ ਜੇ ਪਰਮੇਸ਼ਰ ਦੇ ਬੱਚਿਆਂ ਨਾਲ ਤੁਸੀਂ ਚੰਗੀ ਕਰੋਗੇ ਤਾਂ ਹੀ ਤਾਂ ਮਹਾਰਾਜ ਵੀ ਤੁਹਾਡੇ ਨਾਲ ਚੰਗਾ ਕਰੂਗਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਤਾਂ ਹੀ ਉਹ ਕੋਈ ਚੰਗੀ ਅਰਦਾਸ ਕਰੂਗਾ ਜੇ ਤੁਸੀਂ ਚੰਗਾ ਕਰੋਗੇ ਤਾਂ।
ਹੁਣ ਇੱਥੇ ਸਾਡੇ ਕੋਲ ਚੰਗਾ ਉਰੇ ਇਹਨਾਂ ਨੇ ਅੱਜ ਜਾਣੀ ਕਿ ਉਹਨਾਂ ਕੋਲ ਸੁਣਾਇਆ, ਕਹਿੰਦੇ ਇਹਨਾਂ ਨੇ ਫਤਿਹਗੜ੍ਹ ਸਾਹਿਬ ਜਾਣਾ ਸੀ ਵੀ ਪੰਜ ਸੌ ਰੁਪਏ ਦਾ ਅਸੀਂ ਇਹਨਾਂ ਨੂੰ ਤੇਲ ਪਵਾਇਆ।
ਹੂੰ ਹੂੰ
ਆਹ ਮਹਾਕਾਲ ਜੀ ਕੋਲ ਖੜੇ ਆ, ਉਰੇ ਬਹੁਤ ਸੰਗਤ ਆਉਂਦੀ ਹੋਣੀ ਆ, ਉਰੋਂ ਡੇਲੀ ਦਾਲ ਸਬਜ਼ੀ ਇਹਨਾਂ ਨੇ ਗਰਮ ਕਰਾ ਕੇ ਖਾਣਾ।
ਹੂੰ ਹੂੰ
ਮੈਂ ਹੁਣ ਪੰਜ ਸੌ ਤਾਂ ਗਿਣਾਇਆ ਤਾ, ਸਾਡਾ ਡੇਲੀ ਗੈਸ ਚੁੱਲ੍ਹਾ ਲੱਗਦਾ ਦਾਲ ਸਬਜ਼ੀ ਗਰਮ ਕਰਨ ਦਾ, ਉਹਦੇ ਵੀ ਤਾਂ ਫਿਰ ਪੈਸੇ ਲੱਗਦੇ ਆ ਜੀ।
ਹੂੰ ਹੂੰ ਹੂੰ
ਉਹ ਚੀਜ਼ ਨੂੰ ਇਹਨਾਂ ਨੇ ਗਿਣਿਆ ਨਹੀਂ, ਆਪਣਾ ਇੱਕ ਦਿਨ ਦਾ ਪੰਜ ਸੌ ਰੁਪਇਆ ਗਿਣ ਲਿਆ ਜ਼ਰੂਰ, ਤੇ ਆਹ ਜਾਣੀ ਕਿ ਡੇਲੀ ਇੱਥੇ ਆ ਕੇ ਜਿਹੜਾ ਗਰਮ ਕਰਾ ਕੇ ਖਾਣਾ ਉਹ ਕਦੇ ਗਿਣਿਆ ਨਹੀਂ ਹੈਗਾ।
ਹੂੰ ਅੱਛਾ ਅੱਛਾ ਅੱਛਾ, ਰੋਟੀ ਵੀ ਤੁਹਾਡੇ ਕੋਲ ਗਰਮ ਕਰਾ ਕੇ ਖਾਂਦੇ ਆ?
ਹਾਂਜੀ, ਰੋਟੀ ਪਾਣੀ ਇਹਨਾਂ ਨੇ ਸਬਜ਼ੀ ਆ ਬਾਬਾ ਜੀ ਕੋਲ ਖੜਿਆ ਗਰਮ ਕਰਾ ਕੇ ਖਾਣਾ। ਅਸੀਂ ਉਹ ਚੀਜ਼ਾਂ ਨੂੰ ਕਦੇ ਗੌਰਿਆ ਨਹੀਂ ਵੀ ਚਲੋ ਕੋਈ ਗੱਲ ਨਹੀਂ, ਅਸੀਂ ਕਿਹਾ ਚੱਲ ਇੱਕ ਦੋ ਦਿਨ ਲਾ ਕੇ ਹਟ ਜਾਣਗੇ ਕੋਈ ਗੱਲ ਨਹੀਂ, ਪਰ ਇਹਨਾਂ ਨੇ ਤਾਂ ਕੰਮ ਹੀ ਡੇਲੀ ਦਾ ਕਰ ਲਿਆ ਜੀ।
ਅੱਛਾ।
ਅੱਜ ਜਾਣੀ ਕਿ ਅੱਜ ਉਹਨਾਂ ਨੂੰ ਜਿਹੜੇ ਆਏ ਸੀ ਉਹਨਾਂ ਨੂੰ ਮੂਹਰੇ ਕਹਿੰਦੇ ਆ, ਕਹਿੰਦੇ ਅਸੀਂ ਨਹੀਂ ਬੰਦ ਕਰਦੇ, ਡੀਸੀ ਨੂੰ ਸ਼ਿਕਾਇਤ ਲਾਉਣੀ, ਕਹਿੰਦੇ ਡੀਸੀ ਕੋਲ ਲਾਓ, ਕਹਿੰਦੇ ਸਾਨੂੰ ਉੱਪਰੋਂ ਅਫਸਰਾਂ ਦੇ ਆਏ ਹੋਏ ਆ, ਅਸੀਂ ਚਲਾਨਾਂ ਦਾ ਪੇਮੈਂਟ ਦਾ ਟਾਰਗੇਟ।
ਨਹੀਂ, ਚਲਾਨ ਕੱਟਣ ਦਾ ਹੈਗਾ ਆ, ਪਰ ਜੇ ਚਲਾਨ ਕੱਟਣ ਤੋਂ ਪਹਿਲਾਂ ਪੈਸੇ ਲਈ ਜਾ ਰਹੇ ਆ, ਫਿਰ ਉਹ ਚਲਾਨ ਵਾਲਾ ਗੱਲ ਥੋੜੀ ਆ।
ਇੱਥੇ ਤੁਹਾਡੇ ਸਾਹਮਣੇ ਇਹ ਵੀਡੀਓ ਦੇ ਵਿੱਚ ਜਿੰਨੇ ਵੀ ਵੀਰੇ ਉਰੇ ਰਿਸ਼ਵਤ ਦੇ ਕੇ ਗਏ ਆ, ਉਹਨਾਂ ਨੇ ਆਪੇ ਕਹਿਣਾ ਹਾਂਜੀ ਇਸ ਢਾਬੇ ਕੋਲ ਅਸੀਂ ਆਪੇ ਇਹਨਾਂ ਨੂੰ ਕਮਿਸ਼ਨ ਦੇ ਕੇ ਗਏ ਆ ਰਿਸ਼ਵਤ।
ਹੂੰ
ਕੋਈ ਪੰਜ ਸੌ, ਕੋਈ ਹਜ਼ਾਰ। ਇਹਨਾਂ ਨੇ ਸਲੀਪਰ ਵਾਲੀ ਬੱਸ ਆ ਉਹ ਰੋਕਣੀ ਆ, ਜਾਂ ਜਿਹੜੀਆਂ ਫਰੂਟ ਵਾਲੀਆਂ ਗੱਡੀਆਂ ਆਉਂਦੀਆਂ ਉਹ ਰੋਕਣੀਆਂ ਜੀ। ਬਸ ਸੰਗ
ਮਤਲਬ ਜੇ ਕੋਈ ਗਲਤ ਕੰਮ ਕਰ ਰਿਹਾ ਤੇ ਉਹਨੂੰ ਚਲਾਨ ਨਹੀਂ ਕੱਟਣਾ, ਸਗੋਂ ਪੈਸੇ ਲੈ ਕੇ ਛੱਡ ਦੇਣਾ।
ਛੱਡ ਦੇਣੇ ਆ ਜੀ।
ਚਲੋ ਬਾਜੀ, ਅਹ ਕੋਸ਼ਿਸ਼ ਕਰਦੇ ਆ ਉਹਨਾਂ ਤੱਕ ਰਾਬ- ਰਾਬਤਾ ਕਰਨ ਦੀ, ਉਸ ਤੋਂ ਬਾਅਦ ਬਾਕੀ ਜਿਹੜੀ ਹੈਗੀ ਉਸ ਤੋਂ ਬਾਅਦ ਕਰਦੇ ਗੱਲ।
ਬਸ ਜੀ ਦਾਸ ਦੀ ਇਹੀ ਬੇਨਤੀ ਹੈ ਜੀ, ਪੰਜ ਧੀਆਂ ਨੇ ਜੀ, ਕਿਰਤ ਕਰਕੇ ਪਾਲ ਰਹੇ ਆ ਜੀ।
ਹਾਂ।
ਇੱਕ ਇਹ ਪਿੱਛੇ ਬਹੁਤ ਵੀਰਲ ਬੈੜੀ ਵਾਇਰਲ ਹੋਈ ਸੀ, ਖਿਚੜੀ ਘਰ ਦੇ ਗੁਰਦੁਆਰਾ ਸਾਹਿਬ ਨੇ ਇੱਕ ਪੁਲਿਸ ਵਾਲੇ ਦਾ ਹਰਜੀਤ ਸਿੰਘ ਦਾ ਹੱਥ ਵੱਢਿਆ ਸੀ।
ਹੂੰ ਹੂੰ।
ਅਸੀਂ ਉਹਨਾਂ ਵਰਗੇ ਨਹੀਂ ਹੈਗੇ ਜੀ, ਅਸੀਂ ਕਿਰਤ ਪਾਲ ਕੇ ਜੋ ਮਾਰੇ ਨੇ ਸੇਵਾ ਲਾਈ ਉਹ ਪਈ ਆ, ਸੰਗਤ ਦਾ ਪਿਆਰ ਲੈ ਕੇ ਜਾਣਾ।
ਨਹੀਂ, ਆਪਾਂ ਆਪਾਂ ਇਹ ਕੰਮ ਕਰਨਾ ਵੀ ਹੈ ਨਹੀਂ, ਆਪਾਂ ਇਹ ਕੰਮ ਕਰਨਾ ਵੀ ਨਹੀਂ। ਆਪਾਂ ਤੁਸੀਂ ਕਿਰਤ ਕਰੋ ਤੇ ਆਪਣਾ ਕੰਮ ਕਰੋ, ਤੁਹਾਨੂੰ ਕੁਛ ਨਹੀਂ ਕਰਨੀ ਇਦਾਂ ਦੀ ਲੋੜ ਹੈਗੀ।
ਇਸ ਕਰਕੇ ਅਰਦਾ ਸੰਗਤ ਮੂਹਰੇ ਬੇਨਤੀ ਹੈ ਜੀ, ਬਸ ਹੋਰ ਕੁਛ ਨਹੀਂ ਜੀ।
ਹਾਂ ਹਾਂ, ਚਲੋ।
ਅਸੀਂ ਤਾਂ ਤੁਹਾਨੂੰ ਦੱਸਿਆ ਜੀ, ਗੱਡੀ ਨੂੰ ਬਸ ਤੇਲ ਪਾ ਕੇ ਅੱਗ ਲਾਉਣ ਤੇ ਬੈਠੇ ਸੀਗੇ। ਕੋਈ ਪੁੱਛੂਗਾ ਕਹਾਂਗੇ ਜੀ ਆਹ ਕਾਰਨ ਆ, ਪੰਜ ਧੀਆਂ ਮੈਂ ਪਾਲਣ ਨਹੀਂ ਦੇ ਰਹੇ, ਮਾਰੇ ਨੇ ਕੋਈ ਸੇਵਾ ਲਾਈ ਹੈ ਜੋ।
ਉਹ ਨਹੀਂ ਨਹੀਂ ਨਹੀਂ। ਹੂੰ, ਬਿਲਕੁਲ ਬਿਲਕੁਲ।
ਇਹ ਦੇਖੋ ਜੀ,
ਇੱਕ ਮਿੰਟ।
ਇਹ ਦੇਖੋ ਜੀ, ਇਹ
ਹਾਂਜੀ ਭਾਈ ਜੀ, ਆ ਫੜ ਲਿਓ। ਲਾ ਹਾਂ।
ਇਹਨਾਂ ਨੇ ਅੱਗ ਲਾਉਣ ਲੱਗੇ ਸੀਗੇ ਗੱਡੀ ਨੂੰ।
ਅੱਛਾ ਜੀ।
ਅਸੀਂ ਇਹਨਾਂ ਨੂੰ ਕਿਹਾ, ਮੈਂ ਗੱਡੀ ਨੂੰ ਅੱਗ ਨਾ ਲਾਈ ਬੇਟਾ, ਬਿਲਕੁਲ ਗੱਡੀ ਨੂੰ ਅੱਗ ਨਹੀਂ ਲਾਣੀ ਪੁੱਤ, ਪੰਜ ਧੀਆਂ ਕਿਤੇ ਜਾਣਦੀਆਂ।
ਅੱਛਾ। ਹੂੰ।
ਕਹਿੰਦਾ ਦੁਖੀ ਹੋ ਕੇ ਮੈਂ ਕਿਹੜੇ ਪਾਸੇ ਜਾਵਾਂ, ਰੋਟੀ ਦਾ ਬਾਜ਼ਾਰ ਆ।
ਹਾਂ।
ਕਹਿੰਦਾ ਜੇ ਕੰਮ ਚਲਾ ਤੇ ਮੈਨੂੰ ਕੰਮ ਨਹੀਂ ਚੱਲਣ ਦਿੰਦੇ।
ਹੂੰ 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 ਹੂੰ
ਸਮਝਾਇਆ ਇਹਨਾਂ ਨੂੰ ਵੀ, ਸਮਝਾਇਆ ਉਹਨਾਂ ਨੂੰ ਵੀ, ਕਿਹਾ ਇੱਕ ਦੋ ਵਾਰ ਮੈਂ ਮੈਂ ਕਿਹਾ ਵੀਰ ਜੀ ਨਾਕਾ ਲਾਣਾ ਲਾਓ ਜੀ, ਸਦਕੇ ਲਾਓ, ਤੁਹਾਡਾ ਕਾਨੂੰਨ ਨਾ ਲਾਓ, ਕਾਨੂੰਨ 'ਚ ਲਾਓ ਤੁਸੀਂ, ਪਰ ਅੱਗੇ ਪਿੱਛੇ ਲਾ ਲਓ।
ਹਾਂ। ਹਾਂਜੀ, ਬਿਲਕੁਲ। ਅੱਗੇ ਪਿੱਛੇ ਲਾ ਲਓ।
ਦੁਪਹਿਰ ਦਾ ਟਾਈਮ ਹੁੰਦਾ ਫੁਲਕੇ ਦਾ, ਦੁਪਹਿਰ ਦਾ ਜਿਹੜਾ ਫੁਲਕੇ ਦਾ ਟਾਈਮ, ਉਹ ਟਾਈਮ ਛੱਡ ਦਿਓ, ਚਾਰ ਵਜੇ ਤੇ ਲਾ ਦਿਓ, ਫੁਲਕੇ ਦਾ ਟਾਈਮ ਛੱਡ ਦਿਓ ਜਾਂ ਅੱਗੇ ਪਿੱਛੇ ਕਰਕੇ ਨਾਕਾ ਲਾ ਲਓ।
ਹਾਂ। ਹੂੰ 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 ਹੂੰ।
ਅੱਜ ਅਸੀਂ ਕਿਹੜਾ ਇਤਰਾਜ਼ ਹੁੰਦੇ ਆ, ਤੁਹਾਡਾ ਹੁਕਮ ਆ, ਤੁਸੀਂ ਲਾਓ, ਤੁਹਾਨੂੰ ਜਿੱਤੇ ਸ਼ੱਕ ਆ ਤੁਸੀਂ ਘੇਰੋ, ਨਜਾਇਜ਼ ਨਾ ਕਰੋ।
ਹਾਂਜੀ ਹਾਂਜੀ। ਲਾਓ। ਹੂੰ, ਨਜਾਇਜ਼ ਨਾ ਕਰੋ, ਬਿਲਕੁਲ ਬਿਲਕੁਲ।
ਅਸੀਂ ਇਹੀ ਉਹਨਾਂ ਦੇ ਨਾਲ ਬਚਨ ਕੀਤੇ ਜੀ, ਅੱਜ ਵੀ ਮੇਰੇ ਬਚਨ ਹੋਏ ਨੇ।
ਅੱਛਾ।
ਕਹਿੰਦੇ ਟਰੈਲੀ ਅਸੀਂ ਮਿੱਟੀ ਸਟਾ ਦਿੰਦੇ, ਜੇ ਮੈਂ ਕਿਹਾ ਸਟਾ ਦਿਓ ਫਿਰ, ਮੈਂ ਫਿਰ ਸਟਾ ਦਿਓ।
ਅੱਛਾ। ਹੂੰ
ਕਹਿੰਦੇ ਹੁਣੇ ਸਟਾ ਦਿੰਦੇ ਆ, ਫਿਰ ਕਹਿੰਦੇ ਹੁਣ ਆਏ ਨਹੀਂ, ਸਵੇਰੇ ਸਟਾ ਦਿਓ। ਮੈਂ ਸਵੇਰੇ ਸਟਾ ਦਿਓ, ਕੋਈ ਗੱਲ ਨਹੀਂ, ਤੁਸੀਂ ਜੀ ਸਦਕੇ ਲਓ, ਪਰ ਤੰਗ ਨਾ ਕਰੋ।
ਹੂੰ ਹੂੰ। ਤੇ ਬਾਈ ਲੱਗਦਾ ਨਹੀਂ ਕਿਤੇ ਵੀ ਇਹ ਪੰਜਾਬੀਆਂ ਨੂੰ ਜ਼ਿਆਦਾ ਟਾਰਗੇਟ ਕਰਕੇ ਕਰ ਰਹੇ ਨੇ? ਇਹ ਕਿਸੇ ਪ੍ਰਵਾਸੀ ਨੂੰ ਤਾਂ ਅੱਜ ਤੱਕ ਇਹਨਾਂ ਨੇ ਕਦੇ ਤੰਗ ਨਹੀਂ ਕੀਤਾ।
ਦੇਖੋ ਜੀ, ਦੇਖੋ ਜੀ, ਇੱਥੇ ਹੋਰ ਵੀ ਹੈਗੇ ਨੇ, ਕਿਸੇ ਨੂੰ ਕਹਿ ਨਹੀਂ ਰਹੇ, ਇੱਥੇ ਆ ਕੇ ਇਹਨਾਂ ਨੇ ਲਾਉਣਾ ਇਹਨਾਂ ਨੇ।
ਹੂੰ। ਤੇ ਚਲੋ ਇਹ ਸੀ ਅ, ਬਾਈ ਹੁਣਾਂ ਦੀ ਇੱਕ ਪ੍ਰੋਬਲਮ ਛੋਟੀ ਜੀ। ਚਲੋ ਮਿਹਨਤ ਬੇਨਤੀ ਕਰਦੇ ਆ ਵੀ ਇਹ ਚੀਜ਼ ਦੁਬਾਰਾ ਨਾ ਹੋਵੇ। ਤੇ ਬਾਈ ਹੁਣੀ ਆਪਣੀ ਕਿਰਤ ਕਰਦੇ ਨੇ ਤੇ ਆਪਣਾ ਮਿਹਨਤ ਕਰਕੇ ਆਪਣਾ ਪੰਜ ਧੀਆਂ ਨੂੰ ਪਾਲ ਰਹੇ ਨੇ। ਤੇ Khalse Da Dhaba ਤੁਹਾਨੂੰ ਯਾਦ ਹੀ ਹੈ, ਪਤਾ ਹੀ ਹੋਣਾ ਆ। ਤੇ ਦੇਖ ਲਓ ਵੀ ਸਾਰਾ ਦਾ ਸਾਰਾ ਸਮਾਨ ਜਿਹੜਾ ਉਵੇਂ ਦਾ ਉਵੇਂ ਬਾਈ ਹੁਣਾਂ ਦੇ ਕੋਲ ਪਿਆ ਆ। ਤੇ ਪੁਲਿਸ ਮੁਲਾਜ਼ਮ ਦੀ ਵੀ ਅੱਗੇ ਇਹੀ ਬੇਨਤੀ ਆ ਵੀ ਬਾਈ ਪਲੀਜ਼ ਇਹ ਕੰਮ ਨਾ ਕਰੋ। ਜੇ ਪੰਜਾਬੀ ਕੰਮ ਕਰਨ ਲੱਗੇ ਨੇ, ਉਹਨਾਂ ਨੂੰ ਕੰਮ ਕਰ ਲੈਣ ਦਿਓ, ਉਹਨਾਂ ਨੂੰ ਆਪਣੇ ਪਰਿਵਾਰ ਪਾਲ ਲੈਣ ਦਿਓ। ਤੇ ਇਹ ਨਾ ਹੋਵੇ ਵੀ ਕਹਦੇ ਕੱਲ੍ਹ ਨੂੰ ਇਸ ਤਰੀਕੇ ਨਾਲ ਜੇ ਤੁਸੀਂ ਟਾਰਗੇਟ ਕਰੋਗੇ ਤੇ ਆਪਣੇ ਕਿਰਤ ਵਾਲੇ ਕੰਮ ਛੱਡ ਕੇ ਕਿਸੇ ਹੋਰ ਪਾਸੇ ਨੂੰ ਹੋਣ। ਇਸ ਕਰਕੇ ਇਹੀ ਬੇਨਤੀ ਕਰਦੇ ਆ ਵੀ ਪਲੀਜ਼ ਵੀ ਸਾਡੇ ਅ, ਨੌਜਵਾਨ ਜਿਹੜੇ ਮੁੰਡੇ ਕੰਮ ਕਰਦੇ ਨੇ, ਆਪਣੀ ਕਿਰਤ ਕਰਦੇ ਨੇ, ਉਹਨਾਂ ਨੂੰ ਕੰਮ ਕਰਨ ਦੀ ਅ, ਜਿਹੜੀ ਹੈਗੀ ਆ ਹਿੰਮਤ ਬਣਦੀ ਰਵੇ। ਸਗੋਂ ਉਹਨਾਂ ਨੂੰ ਸ਼ਲਾਘਾ ਕਰੋ, ਨਾ ਕਿ ਉਹਨਾਂ ਦੇ ਨਾਲ ਬਦਤਮੀਜ਼ੀ ਕਰੋ, ਨਾ ਕਿ ਉਹਨਾਂ ਨਾਲ ਕਿਸੇ ਨਾ ਕਿਸੇ ਤਰੀਕੇ ਦੀ ਘਟਨਾ ਕਰੋ। So thank you so much ਜੀ।